जो चार लड़कों से मिल चुकी वो सच्ची बहू बनेगी?
कुछ लड़कियां ऐसी होती हैं जो लिव इन में रह करके, चार जगह मुंह मार करके, और वो किसी के भी घर की बहू बन के जाएंगी, तो आप ही बताइए, क्या वो रिश्ते को निभा पाएंगी?
ਲਗਾਤਾਰ ਬਾਬਾ ਜੀ ਟ੍ਰੈਂਡ ਕਰ ਰਹੇ ਨੇ। Anirudh Acharya ਨੇ ਬੋਲਿਆ ਕੀ ਅਜਿਹਾ ਕਿ ਉਦੋਂ ਬਾਅਦ ਦੇ ਵਿੱਚ ਬਹੁਤ ਸਾਰੀਆਂ ਮਹਿਲਾਵਾਂ ਨੇ ਇਸ ਦਾ ਵਿਰੋਧ ਕਰਨਾ ਸ਼ੁਰੂ ਕਰਤਾ, ਪਰ ਇਹਦੇ 'ਚ ਗਲਤ ਕੀ ਹੈ? ਉਸ ਤੋਂ ਬਾਅਦ ਇੱਕ ਰੀਲ ਹੋਰ ਸਵਾਮੀ ਪ੍ਰੇਮਾਨੰਦ ਜੀ ਦੀ ਵਾਇਰਲ ਹੁੰਦੀ ਹੈ, ਜਿਨ੍ਹਾਂ ਨੂੰ ਬਹੁਤ ਸਾਰੇ ਲੋਕ ਸੁਣਦੇ ਨੇ, ਬਹੁਤ ਫਾਲੋਵਰ ਨੇ, ਬਹੁਤ ਵੀਆਈਪੀ ਲੋਕ ਫਾਲੋਵਰ ਵੀ ਨੇ ਉਹਨਾਂ ਦੇ, ਪਰ ਉਹ ਖੈਰ ਵੀਆਈਪੀ ਵਾਲਾ ਨਹੀਂ ਰੱਖਦੇ ਢਾਂਚਾ ਉਹਨਾਂ ਦੇ, ਉਹ ਸਿੰਪਲੀ ਤੌਰ ਤੇ ਸਭ ਨਾਲ ਮਿਲਦੇ ਨੇ। ਪਰ ਸਵਾਲ ਇਹ ਕਿ Anirudh Acharya ਨੇ ਅਜਿਹਾ ਕਿਹਾ ਕੀ? ਲਿਵ ਇਨ ਰਿਲੇਸ਼ਨਸ਼ਿਪ ਨੂੰ ਲੈ ਕੇ ਜੇ ਦੇਖੀਏ ਤਾਂ ਜਿਹੜੇ ਮਹਿਲਾ ਆਯੋਗ ਦੇ ਚੇਅਰਪਰਸਨਸ ਨੇ, ਉਹਨਾਂ ਨੇ ਵੀ ਸਮੇਂ ਦਰ ਸਮੇਂ ਇਹਦੇ ਖਿਲਾਫ ਹੀ ਬੋਲਿਆ, ਕੋਈ ਹੱਕ 'ਚ ਨਹੀਂ ਬੋਲਿਆ। ਇੱਥੋਂ ਤੱਕ ਕਿ ਜਦੋਂ ਵੀ ਗੱਲ ਉਹਨਾਂ ਦੇ ਨਾਲ ਮੌਕਾ ਮਿਲਿਆ, ਚਾਹੇ ਰਾਜਲਾਲੀ ਗਿੱਲ ਹੋਣ, ਚਾਹੇ ਬਾਕੀਆਂ ਦੇ ਮੀਡੀਆ ਰਿਪੋਰਟਸ ਪੜ੍ਹਦੇ ਆ, ਪੰਜਾਬ ਦੇ ਯਾਨੀ ਕਿ ਚੇਅਰਪਰਸਨ ਹੋਣ ਰਾਜਲਾਲੀ ਗਿੱਲ, ਹਰ ਕੋਈ ਇਸ ਚੀਜ਼ ਦਾ ਜ਼ਿਕਰ ਕਰਦਾ ਆਉਂਦਾ। Anirudh Acharya ਨੇ ਇਹ ਗੱਲ ਕਹੀ ਕਿ ਆਖਰ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਕੁੜੀਆਂ, ਖਾਸ ਤੌਰ ਤੇ ਜੇ ਕਿਹਾ ਜਾਵੇ ਘੱਟ ਉਮਰ ਦੀਆਂ, ਕਿਉਂਕਿ ਕਾਲਜ ਪੜ੍ਹਦੇ ਲਾਈਫ ਦੇ ਵਿੱਚ ਜ਼ਿਆਦਾ ਇਹ ਤੇ ਉਦੋਂ ਬਾਅਦ ਚ ਵੀ ਖੈਰ ਹੈਗਾ ਵੱਡਿਆਂ ਦਾ ਚ ਵੀ, ਉਹਦੇ 'ਚ ਜੇਕਰ ਇੱਕ ਕੁੜੀ ਕਈ ਕਈ ਲੋਕਾਂ ਦੇ ਨਾਲ ਸੰਬੰਧ ਰੱਖਦੀ ਹੈ ਤਾਂ ਉਹਨੂੰ ਉਹਨਾਂ ਨੇ ਵੈਸ਼ਿਆ ਕਿਹਾ। ਹੁਣ ਇਹਦੇ 'ਚ ਗੱਲ ਇਹ ਹੈ ਵੀ ਜਿਹੜੀ ਕੁੜੀ ਕਈ ਕਈ ਲੋਕਾਂ ਦੇ ਨਾਲ ਸੰਬੰਧ ਰੱਖ ਰਹੀ ਹੈ ਤਾਂ ਤੁਸੀਂ ਉਹਨੂੰ ਪੁਰਾਣੇ ਸਟਰਕਚਰ ਦੇ ਹਿਸਾਬ ਦੇ ਨਾਲ ਤਾਂ ਲੋਕ ਆਮ ਤੌਰ ਤੇ ਇਹ ਕਹਿੰਦੇ ਨੇ, ਕਈ ਹੋਰ ਲਫ਼ਜ਼ ਵੀ ਹੈਗੇ ਨੇ ਮਾੜੇ ਨੇ, ਖੈਰ ਬੋਲੇ ਨਹੀਂ ਜਾ ਸਕਦੇ ਹੈਗੇ, ਇਸ ਕਰਕੇ ਮੈਂ ਜ਼ਿਕਰ ਨਹੀਂ ਕਰੂੰਗਾ। ਆਮ ਤੌਰ ਦੇ ਉੱਤੇ ਅਜਿਹੇ ਲੋਕ ਨੇ ਜਿਹੜੇ ਉਹਨਾਂ ਨੂੰ ਕਿਹਾ ਜਾਂਦਾ। ਪੁਰਸ਼ਾਂ ਦੇ ਵਿੱਚ ਵੀ ਜੇ ਦੇਖਿਆ ਜਾਵੇ ਤਾਂ ਜਿਹੜੇ ਲੋਕ ਇਸ ਤਰ੍ਹਾਂ ਦੀ ਗੱਲ ਕਰਦੇ ਨੇ ਤਾਂ ਉਹਨਾਂ ਨੂੰ ਵੀ ਕਈ ਕਈ ਨਾਮਾਂ ਦੇ ਨਾਲ ਸੰਬੋਧਿਤ ਕਰਿਆ ਜਾਂਦਾ ਹੈ। Anirudh Acharya ਦਾ ਵਿਰੋਧ ਇਸ ਤਰ੍ਹਾਂ ਦੇ ਨਾਲ ਹੋਣਾ ਕੀ ਜਾਇਜ਼ ਹੈ? ਕਿਉਂਕਿ ਜੇ ਦੇਖਿਆ ਜਾਵੇ ਤਾਂ ਮੋਸਟਲੀ ਤੌਰ ਦੇ ਉੱਤੇ ਜਿਹੜੇ ਪਰਿਵਾਰਕ ਲੋਕ ਨੇ ਉਹ ਤਾਂ ਇਸ ਬਿਆਨ ਦੀ ਜਾਂ ਉਹਨਾਂ ਦੇ ਇਸ ਚਰਚਾ ਦੀ ਹਮਾਇਤ ਹੀ ਕਰਦੇ ਨਜ਼ਰ ਆਉਂਦੇ ਨੇ। ਹਾਲਾਂਕਿ ਮਹਿਲਾਵਾਂ ਨੇ ਕਈਆਂ ਨੇ ਰੌਲਾ ਪਾ ਲਿਆ, ਕਹਿੰਦੇ ਜੀ ਇਹ ਤਾਂ ਗਲਤ ਗੱਲ ਕਹਿਤੀ। ਲਿਵ ਇਨ ਰਿਲੇਸ਼ਨਸ਼ਿਪ ਨੂੰ ਸਾਡੇ ਦੇਸ਼ ਦੇ ਵਿੱਚ ਕਿਵੇਂ ਤੁਸੀਂ ਸੰਸਕ੍ਰਿਤਿਕ ਤੌਰ ਦੇ ਉੱਤੇ ਜੇ ਦੇਖਿਆ ਜਾਵੇ ਉਹਨੂੰ ਠੀਕ ਕਹਿ ਸਕਦੇ ਹੋ? ਕਿਉਂਕਿ ਇਹਦੇ ਜਦ ਤੁਸੀਂ ਦੇਖਦੇ ਹੋਗੇ ਵੂਮਨ ਕਮਿਸ਼ਨ ਦੇ ਕੋਲੇ ਕਦੇ ਅੰਕੜੇ ਜਾ ਕੇ ਦੇਖੋ, ਬਹੁਤ ਸਾਰੀਆਂ ਕੁੜੀਆਂ ਇਸ ਤਰ੍ਹਾਂ ਦੀਆਂ ਹੈਗੀਆਂ ਨੇ ਜਿਹੜੀਆਂ ਦੱਸਦੀਆਂ ਨੇ ਕਿ ਕਿਵੇਂ ਉਹਨਾਂ ਦੇ ਨਾਲ ਪਹਿਲਾਂ ਉਹ ਮੁੰਡਾ ਰਹਿੰਦਾ ਰਿਹਾ, ਫਿਰ ਇੱਕ ਟਾਈਮ ਉਹਨੂੰ ਛੱਡ ਕੇ ਚਲਿਆ ਜਾਂਦਾ, ਉਹਨੂੰ ਪਰੇਸ਼ਾਨੀ ਹੋ ਜਾਂਦੀ ਹੈ। ਮੁੰਡੇ ਵੀ ਕਈ ਇਸ ਤਰ੍ਹਾਂ ਦੇ ਹੈਗੇ ਨੇ ਜਿਹੜੇ ਇਹ ਗੱਲ ਕਹਿੰਦੇ ਨੇ ਕਿ ਆਖਰ ਪਹਿਲਾਂ ਇੰਨਾ ਟਾਈਮ ਮੇਰੇ ਨਾਲ ਕੁੜੀ ਰਹੀ ਗਈ, ਹੁਣ ਕਿਸੇ ਹੋਰ ਨਾਲ ਰਹਿਣ ਲੱਗ ਗਈ ਹੈ। ਉਹਦੇ ਵਿੱਚ ਕਈ ਲੋਕਾਂ ਨੇ ਗਲਤ ਸਟੈਪ ਵੀ ਚੱਕੇ ਨੇ, ਚਾਹੇ ਮੁੰਡਾ ਚਾਹੇ ਕੁੜੀ। ਹੁਣ Anirudh Acharya ਦੇ ਜਿਵੇਂ ਹੱਥ ਧੋ ਕੇ ਲੋਕ ਮਗਰ ਪੈ ਗਏ, ਤਾਂ Anirudh Acharya ਨੇ ਇਹਦੇ ਵਿੱਚ ਮਾੜੀ ਕੀ ਕਹੀ ਹੈਗੀ ਗੱਲ? ਜੇਕਰ ਕੋਈ ਗੱਲ ਸਮਾਜਿਕ ਤੌਰ ਦੇ ਉੱਤੇ ਬੁਰਾਈ ਹੈਗੀ ਆ ਤਾਂ ਇੱਕ ਸੰਤ ਦਾ ਫਰਜ਼ ਬਣਦਾ ਕਿ ਉਹ ਲੋਕਾਂ ਦੇ ਵਿੱਚ ਉਸ ਨੂੰ ਲੈ ਕੇ ਅਵੇਅਰ ਕਰੇ ਤਾਂ ਕਿ ਅਜਿਹੇ ਰਸਤਿਆਂ ਤੇ ਲੋਕ ਨਾ ਤੁਰਨ। ਪਰ ਹੋਇਆ ਇਹ ਕਿ Anirudh Acharya ਦੇ ਬਿਆਨ ਨੂੰ ਲੈ ਕੇ ਹਰ ਪਾਸੇ ਤਬਾਹੀ ਮਚ ਗਈ, ਤਰਾਹੀ ਮਾਮ ਮਚ ਗਈ। ਉਦੋਂ ਬਾਅਦ ਦੇ ਵਿੱਚ ਮਾਫੀ ਉਹਨਾਂ ਨੇ ਹਾਲਾਂਕਿ ਇੱਕ ਜਗ੍ਹਾ ਤੇ ਮੰਗ ਲਈ, ਪਰ ਉਦੋਂ ਬਾਅਦ ਦੇਖੀਏ ਤਾਂ ਇਹ ਸਮਾਜ ਦਾ ਉਹ ਅਣਖਿੜਿਆ ਅੰਗ ਹੈ ਜਿਹਨੂੰ ਤੁਸੀਂ ਨਾਲ ਨਹੀਂ ਲੈ ਕੇ ਚੱਲ ਸਕਦੇ। ਕਿਹੜੀ ਔਰਤ ਇਹ ਗੱਲ ਕਹੂਗੀ ਵੀ ਉਹਦੇ ਘਰ 'ਚ ਉਹਦਾ ਹਸਬੈਂਡ ਜਾਂ ਫਿਰ ਉਹਨਾਂ ਦਾ ਬੱਚਾ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹੇ, ਵਿਆਹ ਕਰਾਏ ਬਿਨਾਂ ਕਈ ਕਈ ਲੋਕਾਂ ਦੇ ਨਾਲ ਸੰਬੰਧ ਰਹਿਣ? ਕਈ ਲੋਕਾਂ ਤੋਂ ਭਾਵ ਹੁਣ ਇਹ ਆਉਂਦਾ, ਕਈ ਲੋਕ ਕਹਿੰਦੇ ਨੇ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿੰਦਾ ਜੀ, ਫਿਰ ਕੀ ਹੋ ਗਿਆ?
ਆਮ ਤੌਰ ਤੇ ਦੇਖਿਆ ਗਿਆ ਵੀ ਬਹੁਤ ਘੱਟ ਅਜਿਹੇ ਰਿਸ਼ਤੇ ਨੇ ਜਿਹੜੇ ਲੋਕ ਸਿਰੇ ਚੜਾਉਂਦੇ ਨੇ। ਆਮ ਤੌਰ ਤੇ ਵਿੱਚ ਹੀ ਜਾਂ ਕੁੜੀ ਜਾਂ ਮੁੰਡਾ ਕਿਸੇ ਨਾ ਕਿਸੇ ਮਜਬੂਰੀ ਕਾਰਨ ਉਹ ਇੱਕ ਦੂਜੇ ਨੂੰ ਛੱਡ ਦਿੰਦੇ ਨੇ ਜਾਂ ਮੋਹ ਭੰਗ ਹੋ ਜਾਂਦਾ ਉਹਨਾਂ ਦਾ। ਪਰ ਵਿਆਹ ਅਜਿਹਾ ਰਿਸ਼ਤਾ ਹੈ ਕਿ ਉੱਥੇ ਕਿਤੇ ਨਾ ਕਿਤੇ ਤੁਹਾਨੂੰ ਬੰਧਨਾਂ ਦੇ ਵਿੱਚ ਬੰਨ੍ਹਦੇ ਹੋ, ਚਾਹੇ ਉਹ ਕਿਸੇ ਵੀ ਧਰਮ ਦੇ ਵਿੱਚ ਹੋਵੇ, ਤਾਂ ਤੁਸੀਂ ਅਖੀਰ ਤੱਕ ਪੁਗਾਉਂਦੇ ਹੋ। ਹੁਣ ਗੱਲ ਇਹ ਹੈ, Anirudh Acharya ਨੇ ਇਹ ਗੱਲ ਕਹਿਤੀ ਤਾਂ ਉਹਦੇ ਮਗਰ ਪੈ ਗਏ ਹੂ ਹੂ ਕਰਕੇ, ਪਰ ਉਹਦੇ ਵਿੱਚ ਲੱਗਦਾ ਨਹੀਂ ਹੈਗਾ ਵੀ ਇਸ ਤਰ੍ਹਾਂ ਦੇ ਨਾਲ Anirudh Acharya ਨੂੰ ਲੈ ਕੇ ਕਿਸੇ ਤਰ੍ਹਾਂ ਦਾ ਵਿਰੋਧ ਹੋਣਾ ਚਾਹੀਦਾ ਹੈ, ਕਿਉਂਕਿ Anirudh Acharya ਨੇ ਕੋਈ ਮਾੜੀ ਗੱਲ ਨਹੀਂ ਕਹੀ, ਸਮਾਜਿਕ ਵਿਗੜਦੇ ਢਾਂਚੇ ਨੂੰ ਅਵੇਅਰ ਹੋਣ ਦੇ ਵਿੱਚ ਗੱਲ ਕਹੀ ਹੈ। ਕਮੈਂਟ ਕਰਕੇ ਆਪਦੀ ਰਾਏ ਸਾਂਝੀ ਕਰਿਓ ਕਿ ਆਖਰ Anirudh Acharya ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਕਿ ਠੀਕ ਹੈ ਜੋ ਉਹਨਾਂ ਨੇ ਕਿਹਾ ਜਾਂ ਫਿਰ ਉਹਨਾਂ ਨੇ ਇਹ ਗੱਲ ਮਾੜੀ ਕਹੀ, ਕਹਿਣੀ ਨਹੀਂ ਚਾਹੀਦੀ ਸੀ, ਜੋ ਵਾਪਰਦਾ ਵਾਪਰੀ ਜਾਣਾ ਚਾਹੀਦਾ ਸੀਗਾ।